ਅੱਜ ਜੋ ਪੰਜਾਬ ਦਾ ਜ਼ਿਲ੍ਹਿਆਂ ਦਾ ਇੰਚਾਰਜ ਲਾਏ ਗਏ ਨੇ, ਪ੍ਰਧਾਨ ਬਣਾਏ ਗਏ ਨੇ, ਉਹਨਾਂ ਦੇ ਵਿੱਚ ਬੇਟਾ ਦਲਜੀਤ ਸਿੰਘ ਨੂੰ ਜਿੱਥੇ ਹੁਸ਼ਿਆਰਪੁਰ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ। ਮੈਂ ਬਹੁਤ ਹੀ ਸਤਿਕਾਰਯੋਗ ਮੈਡਮ ਸੋਨੀਆ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ ਦਾ ਤੇ ਰਾਹੁਲ ਗਾਂਧੀ ਜੀ ਦਾ, ਮੈਡਮ ਪ੍ਰਿਯੰਕਾ, ਮੈਡਮ ਅੰਬਿਕਾ ਸੋਨੀ ਜੀ ਅਤੇ ਸਾਡੇ ਬਹੁਤ ਹੀ ਪ੍ਰਧਾਨ ਰਾਜਾ ਵੜਿੰਗ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਅੱਛੀ ਚੁਆਇਸ ਜਿਹੜੀ ਹੈ, ਜੋ ਕਿ ਬੱਚਾ ਬੜਾ ਮਿਹਨਤੀ ਹੈ, ਸਮਾਜ ਦੇ ਵਿੱਚ ਵੀ ਕੰਮ ਵਿਚਰਦਾ ਹੈ, ਰਾਜਨੀਤੀ 'ਚ ਕਾਫੀ ਚਿਰ ਤੋਂ ਕੰਮ ਕਰ ਰਿਹਾ ਸੀ, ਏ ਆਈ ਸੀ ਦਾ ਮੈਂਬਰ ਵੀ ਹੈ ਤੇ ਹੁਣ ਉਹਨੂੰ ਬੜੀ ਵੱਡੀ ਜ਼ਿੰਮੇਵਾਰੀ ਜ਼ਿਲ੍ਹੇ ਦੀ ਦਿੱਤੀ ਗਈ ਹੈ। ਮੈਨੂੰ ਪੂਰਾ ਭਰੋਸਾ ਹੈ ਕਿ ਪੂਰਾ ਇਹ ਬੱਚਾ ਜਿਹੜਾ ਅਗਾਂਹ ਵੱਧ ਕੇ ਹਿੱਸਾ ਹਿੱਸਾ ਲਏਗਾ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਜ਼ਿਲ੍ਹੇ ਨੂੰ ਮਜ਼ਬੂਤ ਕਰਨ ਵਾਸਤੇ ਕੰਮ ਕਰੇਗਾ, ਸਾਰਿਆਂ ਦੀ ਗੱਲ ਸੁਣੇਗਾ। ਧੰਨਵਾਦ। ਜੈ।
ਪਹਿਲਾਂ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਮੈਡਮ ਸੋਨੀਆ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ, ਸਾਡੇ ਇੰਚਾਰਜ ਅ, ਭੂਪੇਸ਼ ਬਘੇਲ ਜੀ, ਮੈਡਮ ਅੰਬਿਕਾ ਸੋਨੀ ਜੀ ਤੇ ਸਪੈਸ਼ਲੀ ਤੌਰ ਤੇ ਸ਼੍ਰੀ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦਾ ਤੇ ਉੱਥੇ ਆਪਣੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਹੈ, ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸੁੱਖੀ ਰੰਧਾਵਾ ਜੀ, ਸਾਰਿਆਂ ਦਾ ਜਿਨ੍ਹਾਂ ਨੇ ਮੇਰੇ ਤੇ ਜ਼ਿਲ੍ਹੇ 'ਚ ਵਿਸ਼ਵਾਸ ਜਤਾਇਆ। ਤੇ ਮੈਂ ਪੂਰੀ ਲੀਡਰਸ਼ਿਪ ਨੂੰ ਆਪਣੀ ਨੂੰ ਇਹ ਵਿਸ਼ਵਾਸ ਦਿਵਾਉਨਾ ਕਿ ਸਾਰੀ ਲੀਡਰਸ਼ਿਪ ਨੂੰ ਜ਼ਿਲ੍ਹੇ ਦੀ ਨੂੰ ਨਾਲ ਲੈ ਕੇ ਅਸੀਂ ਕਾਂਗਰਸ ਦੀ ਝੋਲੀ 'ਚ ਸਾਰੀਆਂ ਸੀਟਾਂ ਪਾ ਕੇ ਕਾਂਗਰਸ ਦੀ ਸਰਕਾਰ ਬਣਾਵਾਂਗੇ। ਧੰਨਵਾਦ।